Sidhu moosewala Sidhu ਮੂਸੇਵਾਲੇ ਦੇ ਵਿੱਚ ਇੱਕ ਗਲਤੀ ਸੀ, ਜੇ ਕਿਤੇ ਉਹ ਗਲਤੀ ਨਾ ਕਰਦਾ ਤੇ ਅੱਜ ਉਹ ਦੁਨੀਆਂਦਾਰੀ ਦੇ ਵਿੱਚ ਹੋਣਾ ਸੀ, ਕਿਉਂਕਿ ਜੋ ਸੱਚਾ ਇਨਸਾਨ ਹੁੰਦਾ ਹੈ ਨਾ, ਉਸ ਦੇ ਨਾਲ ਇਹ ਗੱਲ ਜ਼ਰੂਰ ਵਾਪਰਦੀ ਹੈ ਅਤੇ ਉਹ ਸਭ 'ਤੇ ਭਰੋਸਾ ਵੀ ਕਰਦਾ ਹੈਗਾ ਅਤੇ ਉਹ ਆਪਦੇ ਦਿਲ ਦੀ ਗੱਲ ਜੋ ਹੁੰਦੀ ਹੈ ਸਾਰੀ ਪ੍ਰਤੱਖ ਕਰ ਦਿੰਦਾ। ਕੋਈ ਵੀ ਚਲਾਕੀ ਵਾਲਾ ਕੰਮ ਨਹੀਂ ਕਰਦਾ। ਚਲਾਕੀ ਸਿਰਫ ਉਹ ਚੰਗੇ ਲਈ, ਭਲੇ ਲਈ ਕਰੂਗਾ, ਆਪਦੇ ਫਾਇਦੇ ਲਈ ਨਹੀਂ। Sidhu moosewala ਜੇ ਪੋਲੀਟਿਕਸ ਦੇ ਵਿੱਚ ਨਾ ਆਉਂਦਾ ਤਾਂ ਕੁਝ ਹੋਰ ਹੋਣਾ ਸੀ ਸਮਾਂ, ਕਿਉਂਕਿ ਉਹ ਸਿਰਫ ਸਿਆਸਤ ਖੇਡੀ ਗਈ ਪੋਲੀਟਿਕਸ ਦੇ ਵਿੱਚ ਲਿਆਉਣ ਲਈ, ਕਿਉਂਕਿ ਕੋਈ ਵੀ ਹੈ ਪੋਲੀਟਿਕਸ ਵਾਲੇ, ਜਿਹਦੇ ਪਿੱਛੇ ਦੁਨੀਆਂਦਾਰੀ ਬਹੁਤ ਜ਼ਿਆਦਾ, ਜਿਹਦੇ ਫੋਲੋਅਰ ਜ਼ਿਆਦਾ, ਜਿਹਦੇ ਮਤਲਬ ਕਿ ਬਹੁਤ ਉੱਚੇ ਪੱਧਰ 'ਤੇ ਮਤਲਬ ਕਿ ਚੜ੍ਹਾਈ ਆ, ਉਸ ਨੂੰ ਇਹ ਜ਼ਰੂਰ ਮਤਲਬ ਕਿ ਚੱਕਣ ਦੀ ਕੋਸ਼ਿਸ਼ ਕਰਦੇ। ਤੁਸੀਂ ਵੱਡੇ ਵੱਡੇ ਐਕਟਰਾਂ ਨੂੰ ਦੇਖ ਲਓ, ਉਹ ਪੋਲੀਟਿਕਸ ਦੇ ਵਿੱਚ ਆਏ ਅਤੇ ਉਹਨਾਂ ਦਾ ਜਿਹੜਾ ਕਰੈਕਟਰ ਲੈਸ ਹੋ ਗਿਆ, ਠੀਕ ਹੈ ਨਾ, ਅਤੇ ਉਹੀ ਇਹਦੇ ਨਾਲ ਹੋਇਆ। ਇਸੇ ਕਰਕੇ ਕੋਈ ਵੀ ਕਲਾਕਾਰ, ਕੋਈ ਵੀ ਐਕਟਰ, ਉਹਨੂੰ ਪੋਲੀਟਿਕਸ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜੇ ਮਤਲਬ ਕਿ ਗਲਤੀ ਦੇ ਨਾਲ ਆਇਆ ਤਾਂ ਅੱਗੇ ਤੋਂ ਉਸ ਨੂੰ ਨਹੀਂ ਆਉਣਾ ਚਾਹੀਦਾ। ਉਹਦੀ ਸਭ ਤੋਂ ਵੱਡੀ ਇਹੀ ਗਲਤੀ ਸੀ ਅਤੇ ਉਸ ਨੂੰ ਇਹ ਚੀਜ਼ ਕਰਕੇ ਲਿਆਂਦਾ ਗਿਆ ਸੀਗਾ ਅਤੇ ਇਸ ਕਰਕੇ ਉਹ ਵਿਚਾਰਾ ਫਸ ਗਿਆ। ਅਤੇ ਉਹ ਪੋਲੀਟਿਕਸ ਜਿਹੜੀ ਹੈਗੀ ਹੈ ਨਾ, ਇਹ ਜਿਹੜੀ ਸਿਆਸਤ ਹੈਗੀ ਆ, ਸਿਆਸਤ ਬਹੁਤ ਖਤਰਨਾਕ ਆ। ਇਹਦੇ ਵਿੱਚ ਸੱਚਾ ਬੰਦਾ ਜਿਹੜਾ ਉਹ ਨਿਭ ਨਹੀਂ ਸਕਦਾ ਗਾ ਅਤੇ ਇਹਦੇ ਵਿੱਚ ਸਿਰਫ ਜੋ ਕੁਫਰ, ਜੋ ਮਤਲਬ ਕਿ ਝੂਠ ਬੋਲਣ ਵਾਲਾ, ਥਾਂ ਥਾਂ 'ਤੇ ਬਦਲਣ ਵਾਲਾ, ਉਹੀ ਇਹਦੇ ਵਿੱਚ ਸਫਲ ਹੋ ਸਕਦਾ। ਨਹੀਂ, ਪੋਲੀਟਿਕਸ ਦੇ ਵਿੱਚ ਸੱਚਾ ਬੰਦਾ ਸਫਲ ਨਹੀਂ ਹੋ ਸਕਦਾ। ਸੱਚਾ ਬੰਦਾ ਸਫਲ ਵੀ ਹੁੰਦਾ ਗਾ ਤਾਂ ਉਸ ਨੂੰ ਸਿਆਸਤ ਦੇ ਨਾਲ ਐਨਕਾਊਂਟਰ ਕੀਤਾ ਜਾਂਦਾ। ਜੇ ਮਤਲਬ ਕਿ ਤੁਹਾਨੂੰ ਇਹ ਗੱਲ ਸਹੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ।